ਦੱਸ ਰਹੇ ਹਨ ਕਿ ਇਹ ਜੀਵ ਅੰਤਰ ਸੁੰਨ ਭਾਵ ਗਰਭ ਅੰਦਰ ਵੀ ਸੁੱਤੇ ਵਰਗਾ ਹੀ ਸੀ, ਅੰਸ਼ਕ ਰੂਪ ਵਿੱਚ ਜਾਗਦਾ ਸੀ ਅਤੇ ਹੁਣ ਵੀ ਬਾਹਰ ਸੁੰਨ ਭਾਵ ਜਨਮ ਲੈਣ ਉਪਰੰਤ ਵੀ ਸੁਪਨੇ ਸਮਾਨ ਹੀ ਜਾਗ ਰਿਹਾ ਹੈ ਅਤੇ ਤੀਸਰੇ ਭਵਨ ਵਿੱਚ ਤਾਂ ਸੁੰਨ ਮਸੁੰਨ ਪੂਰੇ ਪੂਰਨ ਰੂਪ ਵਿੱਚ ਹੀ ਅਚੇਤ ਅਵਸਥਾ ਵਿੱਚ ਚਲਾ ਜਾਵੇਗਾ, ਜਾਂ ਇਹ ਕਹਿ ਲਓ ਕਿ ਸਰੀਰ ਤਿਆਗਣ ਉਪਰੰਤ ਪੂਰੀ ਤਰ੍ਹਾਂ ਨਾਲ ਸੌਂ ਜਾਵੇਗਾ। ਇਸ ਗੱਲ ਨੂੰ ਜੋਗੀ ਵੀ ਮੰਨਦੇ ਸਨ ਕਿ ਅਸਲੀ ਸੁੰਨ ਅਵਸਥਾ ਮੁਕਤੀ ਤਾਂ ਮਰਨ ਪਿੱਛੋਂ ਹੀ ਪ੍ਰਾਪਤ ਹੁੰਦੀ ਹੈ। ਗੁਰਮਤਿ ਨੇ ਇਹ ਕਹਿ ਕੇ ਨਕਾਰ ਦਿੱਤਾ ਕਿ ਮਰਨ ਮੁਕਤ ਕਿਨ ਪਾਈ। ਗੁਰਬਾਣੀ ਤਾਂ ਜੀਵਨ ਮੁਕਤ ਅਵਸਥਾ ਪ੍ਰਾਪਤ ਕਰਾ ਦੇਣ ਦਾ ਹੀ ਉਪਦੇਸ਼ ਦਿੰਦੀ ਹੈ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰੀਐ। ਕਹਿੰਦੇ ਜੀਵਨ ਮੁਕਤ ਉਸ ਨੂੰ ਆਖਦੇ ਹਨ ਜੋ ਜਿਉਂਦੇ ਜੀ ਆਪਣੀਆਂ ਮਾਇਆ ਦੀਆਂ ਇੱਛਾਵਾਂ ਨੂੰ ਮਾਰ ਕੇ ਹੁਕਮ ਵਿੱਚ ਚੱਲਦਾ ਹੈ ਜਾਂ ਹੁਕਮ ਵਿੱਚ ਸਮਾ ਜਾਂਦਾ ਹੈ। ਜਦੋਂ ਤੋਂ ਇਹ ਜੀਵ ਆਪਣੇ ਮੂਲ ਨਾਲੋਂ ਵਿਛੜਿਆ ਹੋਇਆ ਹੈ, ਇਹ ਸੁੰਨ ਅਵਸਥਾ ਵਿੱਚ ਹੀ ਰਿਹਾ।